ਸਤਿ ਸ਼੍ਰੀ ਅਕਾਲ ਜੀ, Dainik Ujala ਵਿੱਚ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ। ਹਾਂ ਤੇ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਲੋਕ ਸਭਾ ਇਲੈਕਸ਼ਨ ਥੋੜੇ ਦਿਨ ਪਹਿਲਾਂ ਹੋ ਕੇ ਹਟੇ ਨੇ, ਪਰ ਉਸ ਤੋਂ ਬਾਅਦ ਵੀ ਰਾਜਨੀਤੀ ਦਾ ਮੈਦਾਨ ਉਸੇ ਤਰ੍ਹਾਂ ਹੀ ਭਖਿਆ ਹੋਇਆ ਜਿਵੇਂ ਕਿ ਲੋਕ ਸਭਾ ਇਲੈਕਸ਼ਨਾਂ ਦੇ ਵਿੱਚ। ਅਹ ਜੇ ਗੱਲ ਕਰੀਏ ਕਿ ਉਹਦਾ ਕਾਰਨ ਕਿਉਂ ਭਖਿਆ ਹੋਇਆ ਹੈ, ਕਿ ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਜਿੰਨੇ ਵੀ ਵਿਧਾਇਕ ਸੀਗੇ, ਉਹਨਾਂ ਨੇ ਆਪਣਾ ਅਸਤੀਫਾ ਦੇ ਕੇ ਤੇ ਇਲੈਕਸ਼ਨ ਲੜਿਆ, ਤੇ ਜਦੋਂ ਅਸਤੀਫਾ ਦਿੱਤਾ ਜਾਂਦਾ ਤਾਂ ਉਹ ਨੈਚੁਰਲੀ ਜਿਹੜੀ ਉਹ ਸੀਟ ਆ ਖਾਲੀ ਹੋ ਜਾਂਦੀ ਹੈ, ਤੇ ਫਿਰ ਉਹ ਸੀਟ ਨੂੰ ਭਰਨ ਵਾਸਤੇ ਦੁਬਾਰਾ ਤੋਂ ਸਾਨੂੰ ਨਵਾਂ ਜਿਹੜਾ ਕੈਂਡੀਡੇਟ ਆ, ਵਿਧਾਇਕ ਆ, ਅਹ ਲੋਕਾਂ ਦੇ ਵਿੱਚ ਖੜਾ ਕਰਕੇ ਵੋਟਾਂ ਪਵਾ ਕੇ ਤੇ ਉਹਨੂੰ ਉਸ ਸੀਟ ਦੇ ਉੱਪਰ ਬਿਠਾਉਣਾ ਹੁੰਦਾ ਪਬਲਿਕ ਨੇ, ਜਨਤਾ ਨੇ। ਤੇ ਪੂਰੇ ਪੰਜਾਬ ਦੇ ਵਿੱਚ ਜਿਮਨੀ ਚੋਣਾਂ ਚੱਲ ਰਹੀਆਂ ਨੇ, ਤੇ ਹੁਣ ਗੱਲ ਕਰਦੇ ਹਾਂ ਜਲੰਧਰ ਦੀ। ਜਲੰਧਰ ਦੀ ਹੋਟ ਸੀਟ ਜਿਹੜੀ ਆ ਮੰਨੀ ਗਈ ਆ, ਪਹਿਲਾਂ ਵੀ ਹੋਟ ਸੀਟ ਮੰਨੀ ਗਈ ਸੀ ਤੇ ਹੁਣ ਫਿਰ ਦੁਬਾਰਾ ਇਹ ਜਿਹੜੀ ਆ ਜਲੰਧਰ ਦੀ ਹੋਟ ਸੀਟ ਮੰਨੀ ਜਾ ਰਹੀ ਆ। ਉਹਦਾ ਕਾਰਨ ਕਿ ਆਮ ਆਦਮੀ ਪਾਰਟੀ ਤੋਂ ਇੱਕ ਵਿਧਾਇਕ ਸ਼ੀਤਲ ਅੰਗੁਰਾਲ, ਜਿਹਨੇ ਆਪਣੀ ਪਾਰਟੀ ਛੱਡੀ, ਪਾਰਟੀ ਛੱਡ ਕੇ ਤੇ ਦੂਜੀ ਪਾਰਟੀ ਬੀਜੇਪੀ ਦੇ ਵਿੱਚ ਸ਼ਾਮਲ ਹੋਏ। ਬਹੁਤ ਵੱਡੀ ਗੱਲ ਆ ਕਿ ਅਹ, ਜੇ ਆਪਾਂ ਰਾਜਨੀਤੀ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਮੁਹੱਲਿਆਂ ਦੇ ਛੋਟੇ ਛੋਟੇ ਜਿਹੜੇ ਪ੍ਰਧਾਨ ਆ, ਉਹ ਵੀ ਆਪਣੀ ਪ੍ਰਧਾਨਗੀ ਛੱਡਣ ਵਾਸਤੇ ਤਿਆਰ ਨਹੀਂ ਹੁੰਦੇ, ਪਰ ਸ਼ੀਤਲ ਅੰਗੁਰਾਲ ਨੇ ਆਪਣੇ ਜਿਹੜਾ ਉਹਦਾ ਹਲਕਾ ਸੀ ਵੈਸਟ ਪੱਛਮੀ, ਉੱਥੋਂ ਦਾ ਵਿਧਾਇਕ ਹੋਣ ਦੇ ਬਾਵਜੂਦ ਉਹਨੇ ਢਾਈ ਤਿੰਨ ਸਾਲ ਦਾ ਉਹਦਾ ਸਫ਼ਰ ਸੀ ਅਜੇ ਰਾਜਨੀਤੀ ਦਾ ਆਮ ਆਦਮੀ ਪਾਰਟੀ ਵਿੱਚ, ਜਿਹਨੂੰ ਕਹਿੰਦੇ ਸਰਦਾਰੀ ਸੀ ਉਹਦੇ ਕੋਲ ਪੂਰੀ, ਪਰ ਉਹਨੇ ਆਪਣੀ ਆ ਸਰਦਾਰੀ, ਆਪਣਾ ਜਿਹੜਾ ਰੁਤਬਾ ਸੀ ਉਹ ਛੱਡ ਕੇ ਤੇ ਦੂਜੀ ਪਾਰਟੀ ਵਿੱਚ ਚਲੇ ਗਏ। ਔਰ ਬਹੁਤ ਵੱਡੀ ਗੱਲ ਹੈ। ਇਹਦਾ ਹੁਣ ਕਾਰਨ ਕੀ ਆ? ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਕੋਈ ਰਾਜ ਹੈਗਾ ਜਾਂ ਫਿਰ ਬੀਜੇਪੀ ਪਾਰਟੀ ਦੇ ਵਿੱਚ ਸ਼ੀਤਲ ਅੰਗੁਰਾਲ ਗਿਆ ਕਿਉਂ ਹੈ? ਸ਼ੀਤਲ ਅੰਗੁਰਾਲ ਨੂੰ ਹੀ ਉਸ ਗੱਲ ਬਾਰੇ ਪਤਾ ਹੈ, ਪੂਰੀ ਤਰ੍ਹਾਂ ਉਹ ਜਾਣਕਾਰੀ ਰੱਖਦਾ, ਉਹਦੇ ਅੰਦਰੋਂ ਆਵਾਜ਼ ਆਈ, ਕੀ ਦਿਮਾਗ ਚੱਲਿਆ, ਕੀ ਉਹਦੇ ਨਾਲ ਵਾਪਰਿਆ ਜਿਹਦੇ ਕਰਕੇ ਉਹ ਬੀਜੇਪੀ ਦੇ ਵਿੱਚ ਸ਼- ਸ਼ਾਮਲ ਹੋਇਆ। ਤੇ ਸ਼ਾਮਲ ਹੋਣ ਤੋਂ ਬਾਅਦ ਅਹ ਹੋ ਸਕਦਾ ਕਿ ਉਹ ਜਿਹੜਾ ਸ਼ਾਮਲ ਹੋਇਆ ਪਬਲਿਕ ਦੇ ਹੱਕ ਵਿੱਚ ਹੋਵੇ, ਜਨਤਾ ਦੇ ਹੱਕ ਵਿੱਚ ਹੋਵੇ, ਪਰ ਪਬਲਿਕ ਨੂੰ ਇਹਦੇ ਬਾਰੇ ਨਾ ਪਤਾ ਹੋਵੇ। ਹੋ ਸਕਦਾ ਕਿ ਪਬਲਿਕ ਦੇ ਖਿਲਾਫ ਹੋਵੇ, ਪਬਲਿਕ ਪਸੰਦ ਨਾ ਹੀ ਕਰੇ ਜੋ ਉਹਨੇ ਡਿਸੀਜਨ ਲਿਆ। ਤੇ ਹੁਣ ਬੀਜੇਪੀ ਵੱਲੋਂ ਉਹਨੂੰ ਟਿਕਟ ਮਿਲ ਚੁੱਕੀ ਹੈ ਤੇ ਇਲੈਕਸ਼ਨ ਦੀ ਜਿਹੜੀ ਕੰਪੇਨ ਆ ਧੜਾ ਧੜ ਚਲਾ ਰਹੇ ਨੇ, ਤੇ ਬੜਾ ਲੋਕਾਂ ਵੱਲੋਂ ਉਹਨਾਂ ਨੂੰ ਲੱਗਦਾ ਹੈ ਕਿ ਵਿਸ਼ਵਾਸ ਮਿਲ ਰਿਹਾ ਹੈ, ਕਿਉਂਕਿ ਹਰ ਕੈਂਡੀਡੇਟ ਨੂੰ ਇਦਾਂ ਲੱਗਦਾ ਕਿ ਸਾਰੇ ਲੋਕ ਮੇਰੇ ਵੱਲ ਹੀ ਨੇ। ਪਰ ਇੱਕ ਨਵਾਂ ਇੱਕ ਅ, ਕੰਮ ਸ਼ੁਰੂ ਹੋਇਆ, ਰਿਵਾਜ ਸ਼ੁਰੂ ਹੋਇਆ, ਜਦੋਂ ਕੋਈ ਕਿਸੇ ਹਲਕੇ 'ਚ ਕੈਂਡੀਡੇਟ ਜਾਂਦਾ ਨਾ, ਹੁਣ ਅੱਜਕੱਲ ਪਬਲਿਕ ਵੀ ਬੜੀ ਸਿਆਣੀ ਹੋ ਗਈ, ਸਮਝਦਾਰ ਤੇ ਚਲਾਕ ਚੁਸਤ ਜਿਹਨੂੰ ਕਹਿੰਦੇ ਆ ਨਾ, ਤੇ ਪਬਲਿਕ ਕੀ ਕਰਦੀ ਆ, ਅੱਜ ਕੋਈ ਕੈਂਡੀਡੇਟ ਆਇਆ ਤੇ ਉੱਥੇ ਜਾ ਕੇ ਉਹਨਾਂ ਨੇ ਇਕੱਠ ਜਿਹੜਾ ਪਾ ਦੇਣਾ ਤੇ ਲੋਕਾਂ ਵਿੱਚ ਜਾ ਕੇ ਸ਼ਾਮਲ ਹੋਣਾ ਵੀ ਹਾਂ ਵੀ ਅਸੀਂ ਆ ਗਏ ਹਾਂ। ਉਸ ਤੋਂ ਬਾਅਦ ਜਦੋਂ ਕੋਈ ਨਵਾਂ ਕੈਂਡੀਡੇਟ ਆਉਂਦਾ, ਦੂਜੀ ਪਾਰਟੀ ਦਾ ਕੈਂਡੀਡੇਟ ਆਉਂਦਾ, ਤੇ ਉਸ ਤੋਂ ਬਾਅਦ ਉਹੀ ਜਿਹੜਾ ਅਹ, ਜਨਤਾ ਪਬਲਿਕ ਆ ਤੇ ਉਹਦੇ ਜਲਸੇ ਦੇ ਵਿੱਚ, ਉਹਦੀ ਕੰਪੇਨ ਵਿੱਚ ਜਾ ਕੇ ਖੜੀ ਹੋ ਜਾਂਦੀ ਹੈ ਤੇ ਹਰ ਕੈਂਡੀਡੇਟ ਨੂੰ ਲੱਗਦਾ ਵੀ ਮੇਰਾ ਜਿਹੜਾ ਕੰਪੇਨ ਆ ਬਹੁਤ ਵਧੀਆ, ਰਸ਼ ਪਿਆ ਰਿਹਾ, ਮੈਂ ਜਿੱਤਿਆ ਜਿੱਤਿਆ। ਪਰ ਅਸਲ ਵਿੱਚ ਪਤਾ ਲੱਗਦਾ ਲਾਸਟ ਜਦੋਂ ਟਾਈਮ ਆਉਂਦਾ, ਸਮਾਂ ਆਉਂਦਾ, ਜਦੋਂ ਵੋਟਾਂ ਪੈ ਜਾਂਦੀਆਂ, ਉਸ ਪਰ ਫਿਰ ਵਿਸ਼ਵਾਸ ਜਿਹੜਾ ਪਤਾ ਲੱਗਦਾ ਇਹ ਕਿੰਨਾ ਚੰਗਾ ਕੰਮ ਕੀਤਾ ਜਾਂ ਕਿੰਨਾ ਨਹੀਂ ਕੀਤਾ। ਤੇ ਹੁਣ ਸ਼ੀਤਲ ਅੰਗੁਰਾਲ ਨੂੰ ਆਪਾਂ ਇਹ ਵੀ ਦੇਖਣਾ ਕਿ ਜਨਤਾ ਉਹਦੇ ਹੱਕ ਵਿੱਚ ਹੈਗੀ ਜਾਂ ਨਹੀਂ। ਤੇ ਅਹ, ਜਿੰਨੇ ਵੀ ਸਾਡੇ ਪ੍ਰੋਗਰਾਮ ਦੇਖ ਰਹੇ ਨੇ, ਮੇਰੀ ਸਾਰੇ ਅੱਗੇ ਬੇਨਤੀ ਹੈ ਕਿ ਆਪਣੇ ਜਿਹੜੇ ਕਮੈਂਟ ਆ ਸਾਡੇ ਚੈਨਲ ਦੇ ਵਿੱਚ ਤੁਸੀਂ ਭੇਜੋ, ਸੈਂਡ ਕਰੋ, ਜਿਹਦੇ ਨਾਲ ਤੁਹਾਡੀ ਜਿਹੜੀ ਸੋਚ ਤੋਂ ਪਤਾ ਲੱਗ ਜਾਊਗਾ, ਬਾਕੀ ਕੈਂਡੀਡੇਟ ਆ ਉਹਨਾਂ ਨੂੰ ਵੀ ਥੋੜਾ ਜਿਹਾ ਆਪਣੇ ਬਾਰੇ ਪਤਾ ਲੱਗ ਜਾਏਗਾ। ਹੁਣ ਮੁਕਾਬਲੇ ਦੇ ਵਿੱਚ ਅਹ, ਜੇ ਦੇਖਿਆ ਜਾਏ ਤਾਂ ਸ਼ੀਤਲ ਅੰਗੁਰਾਲ ਦਾ ਮੁਕਾਬਲਾ ਕਿਹਦੇ ਨਾਲ ਹੈਗਾ? ਅਹ, ਪਿਛਲੇ ਦਿਨ ਹੀ ਆਪਣੇ ਚਰਨਜੀਤ ਚੰਨੀ ਐਕਸ ਸੀਐਮ, ਉਹ ਵੀ ਲੋਕ ਸਭਾ ਦੀ ਜਿਹੜੀ ਸੀਟ ਆ ਜਿੱਤ ਚੁੱਕੇ ਨੇ। ਤੇ ਉਹਨਾਂ ਦਾ ਜਿਹੜਾ ਕਾਂਗਰਸ ਦਾ ਜੇ ਗੱਲ ਕਰੀਏ ਕਿ ਇਸ ਟਾਈਮ ਲੱਗਦਾ ਕਿ ਪ੍ਰਭਾਵ ਜਿਹੜਾ ਜਲੰਧਰ ਦੇ ਵਿੱਚ ਜ਼ਿਆਦਾ ਪੈ ਚੁੱਕਾ ਉਹਨਾਂ ਦਾ, ਤੇ ਉਹਨਾਂ ਨੂੰ ਉਮੀਦ ਹੈ ਕਿ ਸ਼ਾਇਦ ਇਸ ਵਾਰੀ ਵੀ ਜਿਹੜੀ ਆ ਅਹ, ਆਪਣੇ ਪੱਛਮੀ ਹਲਕੇ ਦੇ ਵਿੱਚ ਜਿਹੜਾ ਉਹ ਮੁਕਾਬਲਾ ਹੋਣ ਜਾ ਰਿਹਾ ਸ਼ੀਤਲ ਅੰਗੁਰਾਲ ਦਾ, ਤੇ ਉਹਦੇ ਵਿੱਚ ਕਾਂਗਰਸ ਦੀ ਜਿੱਤ ਕਿਵੇਂ ਹੁੰਦੀ ਆ, ਲੋਕ ਇਹਨਾਂ ਨੂੰ ਜਿੱਦਾਂ ਚੰਨੀ ਨੂੰ ਪਿਆਰ ਦਿੱਤਾ, ਇਦਾਂ ਕਾਂਗਰਸ ਦੀ ਆਪਣੇ ਸੁਰਿੰਦਰ ਕੌਰ ਨੂੰ ਪਿਆਰ ਦੇਣਗੇ ਲੋਕ ਜਾਂ ਨਹੀਂ, ਤੇ ਇਹ ਸਾਰੀਆਂ ਚੀਜ਼ਾਂ ਦੇਖਣੀਆਂ ਹੋ ਰਹੀਆਂ। ਅਕਾਲੀ ਦਲ ਤੋਂ ਵੀ ਜਿਹੜੇ ਹੈਗੇ ਆਪਣੇ ਨੇਤਾ ਖੜੇ ਕੀਤੇ ਸੀ, ਪਰ ਉਹ ਉਹਨਾਂ ਕੋਲ ਟਿਕਟ ਵਾਪਸ ਲੈ ਗਈ। ਸ਼ਾਇਦ ਕੁਛ ਨਾ ਕੁਛ ਕੁਛ ਦਿਨਾਂ ਤੱਕ ਉਹ ਵੀ ਫੈਸਲਾ ਕਰਨਗੇ। ਤੇ ਬਾਕੀ ਚਲੋ ਜ਼ਿਆਦਾ ਮੈਂ ਸਮਾਂ ਨਾ ਲੈਂਦਾ ਹੋਇਆ, ਹੁਣ ਤੁਹਾਡੇ ਜਿਹੜੇ ਵਿਚਾਰ ਆ, ਤੁਸੀਂ ਆਪਣੀ ਸੋਚ ਸਾਨੂੰ ਭੇਜਣੀ ਆ, ਸੈਂਡ ਕਰਨੀ ਆ ਕਿ ਇਹਨਾਂ ਕੈਂਡੀਡੇਟਾਂ ਬਾਰੇ ਤੁਹਾਡੀ ਕੀ ਸੋਚ ਆ। ਸ਼ੋਅ ਕੀ ਨੂੰ ਦਿਓ ਆਗਿਆ, ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।